ਸੋਰਠ ਮਹੱਲਾ ਪੰਜਵਾ। ਸੁਨਹੁ ਬਿਨੰਤੀ ਠਾਕੁਰ ਮੇਰੇ ਜੀਅ ਜੰਤ ਤੇਰੇ ਧਾਰੇ। ਰਾਖ ਪੈਜ ਨਾਮ ਅਪਨੇ ਕੇ ਕਰਨ ਕਰਾਵਨ ਹਾਰੇ। ਸੁਨਹੁ ਬਿਨੰਤੀ ਠਾਕੁਰ ਮੇਰੇ ਜੀ ਜੰਤ ਤੇਰੇ ਧਾਰੇ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ ਅੰਗ ਛੇ ਸੌ ਇਕੱਤੀ ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਸੁਨਹੁ ਬੇਨੰਤੀ ਠਾਕੁਰ ਮੇਰੇ, ਅਰਥਾਤ ਕਿ ਮੇਰੇ ਮਾਲਕ ਜੀ ਸੁਆਮੀ ਜੀ, ਸਾਡੀ ਬੇਨਤੀ ਸੁਣਨੀ ਕਰੋ, ਜੋਦੜੀ ਫਰਿਆਦ ਸੁਣਨੀ ਕਰੋ ਕਿ ਜੀ ਜੰਤ ਤੇਰੇ ਧਾਰੇ, ਅਰਥਾਤ ਕਿ ਸਾਰੇ ਜੀਆ ਜੰਤ ਤੁਹਾਡੇ ਹੀ ਧਾਰਨ ਕੀਤੇ ਹੋਏ ਹਨ। ਕਹਿੰਦੇ ਰਾਖ ਪੈਜ ਨਾਮ ਆਪਣੇ ਕੇ ਕਰਨ ਕਰਾਵਨ ਹਾਰੇ। ਰਾਖ ਪੈਜ ਨਾਮ ਆਪਣੇ ਕੇ ਕਰਨ ਕਰਾਵਨ ਹਾਰੇ, ਅਰਥਾਤ ਕਿ ਸਾਰਾ ਕੁਝ ਕਰਨੇ ਤੇ ਕਰਵਾਉਣੇ ਵਾਲੇ ਪਰਮੇਸ਼ਰ ਜੀ, ਤੁਸੀਂ ਆਪਣੇ ਨਾਮ ਦੀ ਲਾਜ ਪਤ ਰੱਖਣੀ ਕਰੋ। ਕਹਿੰਦੇ ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਬੁਰੇ ਭਲੇ ਹਮ ਥਾਰੇ। ਰਹਾਉ। ਪ੍ਰਭ ਜੀਓ ਖਸਮਾਨਾ ਕਰ ਪਿਆਰੇ, ਅਰਥਾਤ ਕਿ ਪ੍ਰਭੂ ਪਰਮੇਸ਼ਰ ਜੀ ਮਾਲਕ ਸੁਆਮੀ ਜੀ, ਖਸਮਾਨਾ ਕਰਨਾ ਕਰੋ, ਭਾਵ ਕਿ ਹਿਰਦੇ ਰੂਪੀ ਸੇਜ ਦੇ ਉੱਪਰ ਸਾਨੂੰ ਭੋਗਣਾ ਕਰੋ। ਬੁਰੇ ਭਲੇ ਹਮ ਥਾਰੇ, ਅਰਥਾਤ ਕਿ ਚੰਗੇ ਹਾਂ ਮਾੜੇ ਹਾਂ ਪਰਮੇਸ਼ਰ ਜੀ ਅਸੀਂ ਹੈ ਤੁਹਾਡੇ ਹੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਸੁਣੀ ਪੁਕਾਰ ਸਮਰੱਥ ਸੁਆਮੀ ਬੰਧਨ ਕਾਟ ਸਵਾਰੇ। ਪਹਿਰ ਸਿਰ ਪਾਓ ਸੇਵਕ ਜਨ ਮੇਲੇ ਨਾਨਕ ਪ੍ਰਗਟ ਪਹਾਰੇ। ਸੁਣੀ ਪੁਕਾਰ ਸਮਰੱਥ ਸੁਆਮੀ, ਤੇ ਸਾਰਾ ਕੁਝ ਕਰਨੇ ਦੇ ਸਮਰੱਥ ਸੁਆਮੀ ਜੀ ਨੇ, ਮਾਲਕ ਜੀ ਨੇ ਸਾਡੀ ਪੁਕਾਰ ਸੁਣਨੀ ਕੀਤੀ, ਬੇਨਤੀ ਫਰਿਆਦ ਸੁਣਨੀ ਕੀਤੀ। ਔਰ ਬੰਧਨ ਕਾਟ ਸਵਾਰੇ, ਸਾਡੇ ਐਬਾਂ ਦੇ ਔਗਣਾਂ ਦੇ ਬੰਧਨ ਕੱਟ ਕੇ ਸਾਨੂੰ ਸਵਾਰ ਦਿੱਤਾ ਮਹਾਰਾਜ ਜੀ ਨੇ। ਕਹਿੰਦੇ ਪਹਿਰ ਸਿਰ ਪਾਓ ਸੇਵਕ ਜਨ ਮੇਲੇ, ਤੇ ਸਾਡੇ ਗਲ ਦੇ ਵਿੱਚ ਆਪਣਾ ਬਖਸ਼ਿਸ਼ ਰੂਪੀ ਸਰੋਪਾ ਪਾ ਕੇ ਸਾਨੂੰ ਸੇਵਕ ਜਨਾਂ ਨੂੰ, ਸਾਨੂੰ ਦਾਸਾਂ ਨੂੰ ਆਪਣੇ ਚਰਨਾਂ ਦੇ ਨਾਲ ਮੇਲਣਾ ਕੀਤਾ ਹਰੀ ਪਰਮੇਸ਼ਰ ਜੀ ਨੇ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਨਾਨਕ ਪ੍ਰਗਟ ਪਹਾਰੇ, ਅਰਥਾਤ ਕਿ ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ।
ਕਿ ਅਸੀਂ ਸਾਰੇ ਪਸਾਰੇ ਦੇ ਵਿੱਚ ਪ੍ਰਗਟ ਹੋ ਗਏ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ। ਜੀਅ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ। ਅੰਗੀਕਾਰ ਕੀਓ ਪ੍ਰਭ ਅਪਨੇ, ਭਵ ਨਿਧ ਪਾਰ ਉਤਾਰੇ। ਜੀਅ ਜੰਤ ਸਭ ਵਸ ਕਰ ਦੀਨੇ, ਸੇਵਕ ਸਭ ਦਰਬਾਰੇ। ਅਰਥਾਤ ਕਿ ਸਾਰੇ ਜੀਆ ਜੰਤ ਪਰਮੇਸ਼ਰ ਜੀ ਨੇ ਕਿਰਪਾ ਕਰਕੇ ਸਾਡੇ ਵਸ ਦੇ ਵਿੱਚ ਕਰ ਦਿੱਤੇ। ਔਰ ਸੇਵਕ ਸਭ ਦਰਬਾਰੇ, ਅਰਥਾਤ ਕਿ ਸਾਰੇ ਜੀਵ ਸਾਡੇ ਦਾਸਾਂ ਦੇ ਦਰਬਾਰ ਦੇ ਸੇਵਕ ਹੋ ਨਿਬੜੇ। ਕਹਿੰਦੇ ਅੰਗੀਕਾਰ ਕੀਓ ਪ੍ਰਭ ਆਪਣੇ, ਤੇ ਜਦੋਂ ਸਾਡੇ ਆਪਣੇ ਪ੍ਰਭੂ ਪਰਮੇਸ਼ਰ ਨੇ ਸਾਡਾ ਅੰਗੀਕਾਰ ਕੀਤਾ, ਸਾਡਾ ਪੱਖ ਕੀਤਾ, ਕਹਿੰਦੇ ਭਵ ਨਿਧ ਪਾਰ ਉਤਾਰੇ, ਤੇ ਸਾਨੂੰ ਭਵ ਨਿਧ ਤੋਂ, ਸੰਸਾਰ ਰੂਪੀ ਸਮੁੰਦਰ ਤੋਂ ਪਾਰ ਉਤਾਰ ਦਿੱਤਾ ਮਹਾਰਾਜ ਨੇ। ਕਹਿੰਦੇ ਸੰਤਨ ਕੇ ਕਾਰਜ ਸਗਲ ਸਵਾਰੇ, ਦੀਨ ਦਇਆਲ ਕਿਰਪਾਲ ਕਿਰਪਾ ਨਿਧ ਪੂਰਨ ਖਸਮ ਹਮਾਰੇ। ਰਹਾਉ। ਸੰਤਨ ਕੇ ਕਾਰਜ ਸਗਲ ਸਵਾਰੇ, ਤੇ ਮਹਾਰਾਜ ਕਹਿੰਦੇ ਹਰੀ ਪਰਮੇਸ਼ਰ ਜੀ ਨੇ ਆਪਣੇ ਸੰਤਾਂ ਦੇ ਕਾਰਜ ਸਾਰੇ ਸੰਵਾਰ ਦਿੱਤੇ। ਦੀਨ ਦਇਆਲ ਕਿਰਪਾਲ ਕਿਰਪਾ ਨਿਧ, ਹੇ ਦੀਨਾਂ ਤੇ ਦਇਆ ਕਰਨੇ ਵਾਲੇ, ਕਿਰਪਾ ਦੇ ਘਰ, ਕਿਰਪਾ ਦੇ ਸਮੁੰਦਰ, ਪੂਰਨ ਖਸਮ ਹਮਾਰੇ, ਤੁਸੀਂ ਸਾਡੇ ਪੂਰਨ ਖਸਮ ਹੋ ਸਤਿਗੁਰੂ ਪਾਤਸ਼ਾਹ ਜੀ, ਹਰੀ ਪਰਮੇਸ਼ਰ ਜੀ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਆਓ ਬੈਠ ਆਦਰ ਸਭ ਥਾਈ, ਊਨ ਨ ਕਤਹੁ ਬਾਤਾ। ਭਗਤ ਸਿਰ ਪਾਉ ਦਿਓ ਜਨ ਆਪਣੇ, ਪ੍ਰਤਾਪ ਨਾਨਕ ਪ੍ਰਭ ਜਾਤਾ। ਆਓ ਬੈਠ ਆਦਰ ਸਭ ਥਾਈ। ਮਹਾਰਾਜ ਕਹਿੰਦੇ ਹੁਣ ਸਾਰੀਆਂ ਥਾਵਾਂ ਦੇ ਵਿੱਚ ਹੀ ਸਾਡਾ ਆਦਰ ਹੁੰਦਾ ਹੈ, ਸਤਿਕਾਰ ਹੁੰਦਾ ਹੈ। ਆਓ ਜੀ, ਬੈਠੋ ਜੀ ਕਹਿੰਦੇ ਨੇ ਸਾਰੇ। ਊਨ ਨਾ ਕਤਹੂੰ ਬਾਤਾ, ਕਿਸੇ ਗੱਲੋਂ ਵੀ ਮਹਾਰਾਜ ਕਹਿੰਦੇ ਸਾਡੇ ਆਦਰ ਦੇ ਵਿੱਚ ਕੋਈ ਊਣਤਾ ਨਹੀਂ, ਕੋਈ ਘਾਟਾ ਨਹੀਂ। ਭਗਤ ਸਿਰ ਪਾਓ ਦਿਓ ਜਨ ਆਪਣੇ, ਤੇ ਸਾਨੂੰ ਆਪਣੇ ਜਨਾਂ ਨੂੰ, ਆਪਣੇ ਦਾਸਾਂ ਨੂੰ ਪਾਤਸ਼ਾਹ ਜੀ ਨੇ ਭਗਤੀ ਰੂਪੀ ਸਰੋਪਾ ਬਖਸ਼ਿਆ। ਔਰ ਪ੍ਰਤਾਪ ਨਾਨਕ ਪ੍ਰਭ ਜਾਤਾ, ਪੰਜਵੇਂ ਗੁਰੂ ਨਾਨਕ ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਹਨ ਕਿ ਅਸੀਂ ਉਸ ਪ੍ਰਭੂ ਪਰਮੇਸ਼ਰ ਜੀ ਦੇ ਮਾਲਕ ਸੁਆਮੀ ਜੀ ਦੇ ਪ੍ਰਤਾਪ ਨੂੰ, ਤੇਜ ਨੂੰ ਜਾਣਨਾ ਕੀਤਾ ਹੈ। ਸੋ ਅੱਗੋਂ ਸੋਰਠ ਰਾਗ ਦੇ ਵਿੱਚ ਨਾਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੀ ਬਾਣੀ ਪ੍ਰਾਰੰਭ ਹੁੰਦੀ ਹੈ। ਸੋਰਠ ਮਹੱਲਾ ਨਾਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਰੇ ਮਨ ਰਾਮ ਸਿਉ ਕਰ ਪ੍ਰੀਤ, ਸ਼ਰਵਨ ਗੋਬਿੰਦ ਗੁਣ ਸੁਨੋ ਅਰ ਗਾਓ ਰਸਨਾ ਗੀਤ। ਰਹਾਉ। ਰੇ ਮਨ ਰਾਮ ਸਿਉ ਕਰ ਪ੍ਰੀਤ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਹੇ ਮੇਰੇ ਮਨਾ, ਤੂੰ ਰਮੇ ਰਾਮ ਦੇ ਨਾਲ ਪ੍ਰੀਤ ਕਰਨੀ ਕਰ। ਕਿਵੇਂ? ਕਹਿੰਦੇ ਸ਼ਰਵਨ ਗੋਬਿੰਦ ਗੁਣ ਸੁਨੋ, ਕੰਨਾਂ ਦੇ ਨਾਲ ਉਹ ਗੋਬਿੰਦ ਜੀ ਦੇ, ਸ੍ਰਿਸ਼ਟੀ ਦੇ ਰਾਜੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਣਾਂ ਨੂੰ ਸੁਣਨਾ ਕਰ। ਅਤੇ ਮਹਾਰਾਜ ਕਹਿੰਦੇ ਅਰ ਗਾਓ ਰਸਨਾ ਗੀਤ, ਅਤੇ ਆਪਣੀ ਰਸਨਾ ਦੇ ਨਾਲ ਹਰੀ ਪਰਮੇਸ਼ਰ ਦੇ ਗੀਤਾਂ ਨੂੰ, ਭਾਵ ਗੁਰਬਾਣੀ ਨੂੰ ਗਾਉਣਾ ਕਰ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਕਰ ਸਾਧ ਸੰਗਤ ਸਿਮਰ ਮਾਧੋ ਹੋਹਿ ਪਤਿਤ ਪੁਨੀਤ। ਕਾਲ ਬਿਆਲ ਜਿਉ ਪਰਿਓ ਡੋਲੈ ਮੁਖ ਪਸਾਰੇ ਮੀਤ। ਕਰ ਸਾਧ ਸੰਗਤ ਸਿਮਰ ਮਾਧੋ, ਮਹਾਰਾਜ ਕਹਿੰਦੇ ਸਾਧ ਸੰਗਤ ਕਰਕੇ ਉਹ ਮਾਧੋ ਅਰਥਾਤ ਮਾਇਆ ਦੇ ਪਤੀ ਪਰਮੇਸ਼ਰ ਜੀ ਦਾ ਸਿਮਰਨ ਕਰਨਾ ਕਰ। ਔਰ ਇਸ ਤਰੀਕੇ ਦੇ ਨਾਲ ਪਾਤਸ਼ਾਹ ਕਹਿੰਦੇ ਹੋਹਿ ਪਤਿਤ ਪੁਨੀਤ, ਅਰਥਾਤ ਕਿ ਪਤਿਤਾਂ ਤੋਂ ਪੁਨੀਤ ਹੋ ਜਾਵੋ, ਮਲੀਨਾਂ ਤੋਂ ਸ਼ੁੱਧ ਹੋ ਜਾਵੋ, ਅਪਵਿੱਤਰਾਂ ਤੋਂ ਪਵਿੱਤਰ ਹੋ ਜਾਵੋ। ਕਹਿੰਦੇ ਕਾਲ ਬਿਆਲ ਜਿਉ ਪਰਿਓ ਡੋਲੈ ਮੁਖ ਪਸਾਰੇ ਮੀਤ। ਕਾਲ ਬਿਆਲ ਜਿਉ ਪਰਿਓ ਡੋਲਾ, ਅਰਥਾਤ ਕਿ ਪਾਤਸ਼ਾਹ ਕਹਿੰਦੇ ਜਿਹੜਾ ਕਾਲ ਹੈ ਨਾ, ਜਿਹੜਾ ਜਮਦੂਤ ਹੈ, ਉਹ ਬਿਆਲ ਵਾਂਗੂ, ਸੱਪ ਵਾਂਗੂ, ਮਹਾਰਾਜ ਕਹਿੰਦੇ ਅਜਗਰ ਵਾਂਗੂ, ਅਸਰਾਲ ਵਾਂਗੂ ਆਪਣਾ ਮੁਖ ਪਸਾਰ ਕੇ, ਆਪਣਾ ਮੂੰਹ ਅੱਡ ਕੇ ਮਹਾਰਾਜ ਕਹਿੰਦੇ ਡੋਲਦਾ ਫਿਰਦਾ, ਭਾਵ ਕਿ ਜਗਤ ਦੇ ਵਿੱਚ ਭੱਜਾ ਫਿਰਦਾ ਹੈ ਜੀਵਾਂ ਨੂੰ ਖਾਣੇ ਦੇ ਲਈ। ਕਹਿੰਦੇ ਆਜ ਕਾਲ ਫੁਨ ਤੋਹੇ ਗ੍ਰਸ ਹੈ, ਸਮਝ ਰਾਖੋ ਚੀਤ। ਕਹਾ ਨਾਨਕ ਰਾਮ ਭਜ ਲੈ ਜਾਤ ਅਵਸਰ ਬੀਤ। ਆਜ ਕਾਲ ਫੁਨ ਤੋਹਿ ਗ੍ਰਸ ਹੈ, ਅੱਜ ਨਹੀਂ ਤੇ ਕੱਲ। ਫਿਰ ਮਹਾਰਾਜ ਕਹਿੰਦੇ ਇਸ ਜਮਦੂਤ ਰੂਪੀ ਨਾਗ ਨੇ ਤੈਨੂੰ ਵੀ ਗ੍ਰਸ ਲੈਣਾ ਏ, ਸਮਝ ਰਾਖੋ ਚੀਤ। ਤੂੰ ਆਪਣੇ ਚਿੱਤ ਦੇ ਵਿੱਚ ਮਹਾਰਾਜ ਕਹਿੰਦੇ ਇਸ ਸਮਝ ਨੂੰ, ਇਸ ਅਕਲ ਨੂੰ, ਮਤ ਬੁੱਧ ਨੂੰ ਧਾਰਨ ਕਰਨਾ ਕਰ। ਕਹਿੰਦੇ ਕਹਾ ਨਾਨਕ ਰਾਮ ਭਜ ਲੈ ਜਾਤ ਅਵਸਰ ਬੀਤ। ਕਹਾ ਨਾਨਕ ਰਾਮ ਭਜ ਲੈ, ਕਹਿੰਦੇ ਨੇ ਨਾਮੇ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹੇ ਭਾਈ ਤੂੰ ਰਾਮ ਜੀ ਦਾ ਭਜਨ ਕਰਨਾ ਕਰ, ਰਮੇ ਰਾਮ ਦਾ। ਜਾਤ ਅਵਸਰ ਬੀਤ, ਤੇ ਮਹਾਰਾਜ ਕਹਿੰਦੇ ਤੇਰਾ ਅਵਸਰ ਬੀਤਦਾ ਜਾਂਦਾ ਈ, ਤੇਰਾ ਸਮਾਂ ਲੰਘਦਾ ਜਾਂਦਾ ਈ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਨਾਵਾਂ। ਮਨ ਕੇ ਮਨ ਹੀ ਮਾਹਿ ਰਹੀ, ਨਾ ਹਰ ਭਜੇ ਨ ਤੀਰਥ ਸੇਵੇ, ਚੋਟੀ ਕਾਲ ਗਹੀ।
ਰਹਾਉ। ਮਨ ਕੀ ਮਨ ਹੀ ਮਾਹਿ ਰਹੀ। ਮਹਾਰਾਜ ਕਹਿੰਦੇ ਮਨ ਦੀਆਂ ਮਨ ਦੇ ਵਿੱਚ ਹੀ ਰਹਿ ਗਈਆਂ। ਨਾ ਹਰ ਭਜੇ ਨਾ ਤੀਰਥ ਸੇਵੇ, ਨਾ ਤੇ ਹਰੀ ਪਰਮੇਸ਼ਰ ਦੇ ਨਾਮ ਦਾ ਭਜਨ ਨਹੀਂ ਕੀਤਾ ਤੇ ਨਾ ਤੀਰਥਾਂ ਨੂੰ ਮਹਾਰਾਜ ਕਹਿੰਦੇ ਸਰੇਵਣਾ ਕੀਤਾ। ਚੋਟੀ ਕਾਲ ਗਹੀ, ਤੇ ਕਾਲ ਨੇ ਜਮਦੂਤ ਨੇ ਬੋਦੀ ਤੋਂ ਪਕੜ ਲਿਆ। ਮਹਾਰਾਜ ਕਹਿੰਦੇ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਕਿਰਪਾ ਕਰਦੇ ਹਨ। ਕਹਿੰਦੇ ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੇ, ਅਵਰ ਸਗਲ ਮਿਥਿਆਏ ਜਾਨੋ ਭਜਨ ਰਾਮ ਕੋ ਸਹੀ। ਦਾਰਾ ਮੀਤ ਪੂਤ ਰਥ ਸੰਪਤ, ਚਾਹੇ ਮਹਾਰਾਜ ਕਹਿੰਦੇ ਦਾਰਾ ਭਾਵ ਇਸਤਰੀ ਆ, ਮਿੱਤਰ ਨੇ, ਪੁੱਤਰ ਨੇ, ਰੱਥਾਂ ਬੱਗੀਆਂ ਨੇ, ਸੰਪਤੀ ਅਰਥਾਤ ਮਾਲ ਸੁਬਾਬ ਹੈ, ਧਨ ਪੂਰਨ ਸਭ ਮਹੇ, ਧਨ ਦੌਲਤ ਜਾਂ ਫਿਰ ਇੱਥੋਂ ਤੱਕ ਮਹਾਰਾਜ ਕਹਿੰਦੇ ਸਾਰੀ ਪੂਰੀ ਦੀ ਪੂਰੀ ਧਰਤੀ ਹੈ। ਕਹਿੰਦੇ ਅਵਰ ਸਗਲ ਮਿਥਿਆਏ ਜਾਣੋ, ਤੇ ਹੋਰ ਸਾਰਾ ਕੁਝ ਮਹਾਰਾਜ ਕਹਿੰਦੇ ਝੂਠ ਕਰਕੇ ਜਾਣੋ। ਭਜਨ ਰਾਮ ਕੋ ਸਹੀ, ਤੇ ਮਹਾਰਾਜ ਕਹਿੰਦੇ ਕੇਵਲ ਤੇ ਕੇਵਲ ਇੱਕ ਰਾਮ ਜੀ ਦਾ ਭਜਨ ਹੀ ਸਹੀ ਹੈ, ਰਾਮ ਜੀ ਦਾ ਭਜਨ ਹੀ ਸੱਤ ਹੈ। ਕਹਿੰਦੇ ਫਿਰਤ ਫਿਰਤ ਬਹੁਤੇ ਜੁਗ ਹਾਰਿਓ ਮਾਨਸ ਦੇਹ ਲਹੀ, ਨਾਨਕ ਕਹਿਤ ਮਿਲਨ ਕੀ ਬਰੀਆ ਸਿਮਰਤ ਕਹਾ ਨਹੀ। ਫਿਰਤ ਫਿਰਤ ਬਹੁਤੇ ਜੁਗ ਹਾਰਿਓ, ਭਟਕਦਿਆਂ ਭਟਕਦਿਆਂ ਮਹਾਰਾਜ ਕਹਿੰਦੇ ਬਹੁਤ ਜੁਗ ਤੂੰ ਜੀਵਨ ਦੀ ਬਾਜੀ ਨੂੰ ਹਾਰਨਾ ਕੀਤਾ ਹੈ। ਔਰ ਕਿੰਨੇ ਜਨਮਾਂ ਜੁਗਾਂ ਤੋਂ ਉਪਰੰਤ ਪਾਤਸ਼ਾਹ ਕਹਿੰਦੇ ਮਾਨਸ ਦੇਹ ਲਹੀ, ਹੁਣ ਤੈਨੂੰ ਮਨੁੱਖਾ ਦੇਹੀ ਲੱਭੀ ਆ ਭਾਈ। ਕਹਿੰਦੇ ਨਾਨਕ ਕਹਿਤ ਮਿਲਨ ਕੀ ਬਰੀਆ, ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਿਰਪਾ ਕਰਦੇ ਹਨ ਕਿ ਭਾਈ ਇਹ ਹੁਣ ਤੇਰੀ ਪਰਮੇਸ਼ਰ ਜੀ ਨੂੰ ਮਿਲਣੇ ਦੀ ਵਾਰੀ ਹੈ। ਕਹਿੰਦੇ ਸਿਮਰਤ ਕਹਾ ਨਹੀਂ, ਪਰੰਤੂ ਫੇਰ ਵੀ ਤੂੰ ਹਰੀ ਪਰਮੇਸ਼ਰ ਦੇ ਨਾਮ ਨੂੰ ਸਿਮਰਦਾ ਕਿਉਂ ਨਹੀਂ? ਮਹਾਰਾਜ ਕਹਿੰਦੇ। ਸੋ ਅੱਗੋਂ ਆਪਣੇ ਅਗਲੇ ਬਚਨ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਸੋਰਠ ਮਹੱਲਾ ਨਾਵਾਂ। ਮਨ ਰੇ ਕੌਨ ਕੁਮਤ ਤੈ ਲੀਨੇ, ਪਰ ਦਾਰਾ ਨਿੰਦਿਆ ਰਸ ਰਚਿਓ, ਰਾਮ ਭਗਤ ਨਹਿ ਕੀਨੇ। ਰਹਾਉ। ਮਨ ਰੇ ਕੌਨ ਕੁਮਤ ਤੈ ਲੀਨੀ, ਹੈ ਮੇਰੇ ਮਨਾ ਕਿਹਦੇ ਕੋਲੋਂ ਕੋਝੀ ਮੱਤ ਲੈ ਲਈ ਤੂੰ? ਮਹਾਰਾਜ ਕਹਿੰਦੇ ਕਿਹਦੇ ਕੋਲੋਂ ਭੈੜੀ ਮੱਤ ਲੈ ਲਈ ਤੂੰ? ਪਰ ਦਾਰਾ ਨਿੰਦਿਆ ਰਸ ਰਚਿਓ, ਤੇ ਮਹਾਰਾਜ ਕਹਿੰਦੇ ਉਸ ਕੁਮੱਤ ਦੇ ਅਧੀਨ ਪਰਾਈ ਇਸਤਰੀ ਔਰ ਪਰਾਈ ਨਿੰਦਿਆ ਦੇ ਰਸ ਦੇ ਵਿੱਚ ਰਚਿਆ ਮਿਚਿਆ ਫਿਰਦਾ, ਰਸ ਦੇ ਵਿੱਚ ਮਹਾਰਾਜ ਕਹਿੰਦੇ ਗਲਤਾਨ ਹੋਇਆ ਫਿਰਦਾ। ਔਰ ਰਾਮ ਭਗਤ ਨਹਿ ਕੀਨੇ, ਉਸ ਰਮੇ ਰਾਮ ਦੀ ਭਗਤੀ ਤੇ ਕੀਤੀ ਨਹੀਂ ਤੂੰ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਅਗਲੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ।
ਕਹਿੰਦੇ ਮੁਕਤ ਪੰਥ ਜਾਣਿਓ ਤੈ ਨਾਹਨਾ, ਧਨ ਜੋਰਨ ਕੋ ਧਾਇਆ। ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਮੁਕਤ ਪੰਥ ਜਾਣਿਓ ਤੈ ਨਾਹਨਾ, ਸਿਹਾਰੀ ਨੰਨੇ ਨੂੰ ਆ, ਹਾਹੇ ਨੂੰ ਨਹੀਂ ਲਾਉਣੀ, ਨਾਹਿਨ ਨਹੀਂ ਕਹਿਣਾ ਇਹਨੂੰ। ਮਹਾਰਾਜ ਕਹਿੰਦੇ ਮੁਕਤੀ ਦਾ ਰਸਤਾ ਤੇ ਤੂੰ ਜਾਣਿਆ ਹੀ ਨਹੀਂ ਸਾਰੀ ਉਮਰ। ਸਗੋਂ ਪਾਤਸ਼ਾਹ ਕਹਿੰਦੇ ਧਨ ਜੋਰਨ ਕੋ ਧਾਇਆ, ਆ ਝੂਠੇ ਧਨ ਨੂੰ, ਝੂਠੀ ਦੌਲਤ ਨੂੰ ਜੋੜਨ ਦੇ ਲਈ ਹੀ ਧਾਉਂਦਾ ਰਿਹੋ, ਭੱਜਾ ਫਿਰਦਾ ਰਿਹੋ ਸਾਰੀ ਉਮਰ। ਪਰੰਤੂ ਪਾਤਸ਼ਾਹ ਕਹਿੰਦੇ ਅੰਤ ਸੰਗ ਕਾਹੂ ਨਹੀਂ ਦੀਨਾ, ਬਿਰਥਾ ਆਪ ਬੰਧਾਇਆ। ਅੰਤ ਵੇਲੇ ਇਹਨਾਂ ਵਿੱਚੋਂ ਕਿਸੇ ਸ਼ੈ ਨੇ ਵੀ ਤੇਰਾ ਸੰਗ ਨਾ ਦਿੱਤਾ, ਸਗੋਂ ਵਿਅਰਥ ਹੀ ਤੂੰ ਆਪਣੇ ਆਪ ਨੂੰ ਬਣਾ ਲਿਆ। ਮਹਾਰਾਜ ਕਹਿੰਦੇ ਇਹਨਾਂ ਚੀਜ਼ਾਂ ਵਸਤਾਂ ਦੇ ਨਾਲ। ਕਹਿੰਦੇ ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਹਿ ਉਪਜਿਓ ਕਛ ਗਿਆਨਾ। ਘਾਟ ਹੀ ਮਾਹੇ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਨਾ ਹਰ ਭਜਿਓ ਨਾ ਗੁਰ ਜਨ ਸੇਵਿਓ, ਨਾ ਤੇ ਮਹਾਰਾਜ ਕਹਿੰਦੇ ਆ ਜੀਵ ਤੂੰ ਹਰੀ ਦੇ ਨਾਮ ਦਾ ਭਜਨ ਨਹੀਂ ਕੀਤਾ ਅਤੇ ਨਾ ਗੁਰੂ ਜਨ ਦੀ ਸੇਵਾ ਹੀ ਕੀਤੀ, ਸਿਮਰਨ ਹੀ ਕੀਤਾ। ਸੋ ਇਸ ਕਰਕੇ ਪਾਤਸ਼ਾਹ ਕਹਿੰਦੇ ਨਹਿ ਉਪਜਿਓ ਕਛ ਗਿਆਨਾ, ਤੇਰੇ ਹਿਰਦੇ ਦੇ ਵਿੱਚ ਕੋਈ ਗਿਆਨ ਵੀ ਉਤਪੰਨ ਨਾ ਹੋਇਆ। ਮਹਾਰਾਜ ਕਹਿੰਦੇ ਕਹਿੰਦੇ ਘਟ ਹੀ ਮਾਹੇ ਨਿਰੰਜਨ ਤੇਰਾ, ਤੈ ਖੋਜਤ ਉਦਿਆਨਾ। ਘਟ ਹੀ ਮਾਹੇ ਨਿਰੰਜਨ ਤੇਰਾ, ਉਹ ਮਾਇਆ ਤੋਂ ਰਹਿਤ ਪਰਮੇਸ਼ਰ ਤੇ ਤੇਰੇ ਸਰੀਰ ਅਥਵਾ ਹਿਰਦੇ ਰੂਪੀ ਘੜੇ ਦੇ ਵਿੱਚ ਹੀ ਵਸਦਾ ਸੇ, ਪਰੰਤੂ ਅਗਿਆਨਤਾ ਵਸ ਮਹਾਰਾਜ ਕਹਿੰਦੇ ਤੈ ਖੋਜਤ ਉਦਿਆਨਾ, ਤੂੰ ਉਜਾੜ ਬੀਆਬਾਨਾਂ ਦੇ ਵਿੱਚੋਂ, ਜੰਗਲਾਂ ਦੇ ਵਿੱਚੋਂ ਹੀ ਉਸ ਨੂੰ ਲੱਭਦਾ ਫਿਰਦਾ ਰਿਹਾ। ਸੋ ਅੱਗੋਂ ਅੰਤਮ ਆਪਣੇ ਬਚਨ ਦੇ ਤੀਸਰੇ ਚਰਨ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਈ। ਮਾਨਸ ਦੇਹ ਪਾਏ ਪਦ ਹਰ ਭਾਜਾ, ਨਾਨਕ ਬਾਤ ਬਤਾਈ। ਬਹੁਤ ਜਨਮ ਭਰਮਤ ਤੈ ਹਾਰਿਓ, ਬਹੁਤ ਜਨਮ ਭਰਮਦਿਆਂ ਭਰਮਦਿਆਂ ਮਹਾਰਾਜ ਕਹਿੰਦੇ ਤੂੰ ਜੀਵਨ ਦੀ ਬਾਜੀ ਨੂੰ ਹਾਰ ਦਿੱਤਾ। ਅਸਥਿਰ ਮਤ ਨਹੀਂ ਪਾਈ, ਪਰੰਤੂ ਅਡੋਲ ਮਤ ਪਾਈ ਨਾ, ਚੱਲ ਅਹਿਲ ਜਾਂ ਅਟਲ ਮਤ ਪਾਈ ਨਾ। ਕਹਿੰਦੇ ਮਾਨਸ ਦੇਹ ਪਾਏ ਪਦ ਹਰ ਭਜ, ਮਨੁੱਖਾ ਦੇਹੀ ਰੂਪ ਪਦਵੀ ਨੂੰ ਪਾ ਕੇ ਹਰੀ ਦਾ ਭਜਨ ਕਰ ਰਹੇ ਭਾਈ। ਨਾਨਕ ਬਾਤ ਬਤਾਈ। ਤੇ ਨਾਵੇਂ ਗੁਰੂ ਨਾਨਕ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਹਨ ਕਿ ਸਾਡੇ ਸਤਿਗੁਰੂ ਪਾਤਸ਼ਾਹ ਜੀਆਂ ਨੇ ਸਾਨੂੰ ਇਹ ਬਾਤ ਬਤਾਈ ਹੈ ਕਿ ਭਾਈ ਮਨੁੱਖਾ ਦੇਹੀ ਪ੍ਰਾਪਤ ਕਰਕੇ ਹਰੀ ਪਰਮੇਸ਼ਰ ਦਾ ਭਜਨ ਕਰੋ। ਕਹਿੰਦੇ ਬਹੁਤ ਜਨਮ ਭਰਮਤ ਤੈ ਹਾਰਿਓ, ਅਸਥਿਰ ਮਤ ਨਹੀਂ ਪਾਏ।
ਮਾਨਸ ਦੇਹ ਪਾਏ ਪਦ ਹਰ ਭਜ, ਨਾਨਕ ਬਾਤ ਬਤਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।